ਆਓ ਸਾਧ ਸੰਗਤ, ਅੱਜ ਅੰਮ੍ਰਿਤ ਦੀ ਦਾਤ, ਅੰਮ੍ਰਿਤ ਦੀ ਪਾਹੁਲ ਆਪਾਂ ਨੇ, ਕਿਉਂਕਿ ਆਏ ਸਾਲ, ਆਏ ਮਹੀਨੇ ਹੀ ਸੰਗਰਾਂਦ ਵਾਲੇ ਦਿਨ ਤੇ ਮੱਸਿਆ ਵਾਲੇ ਦਿਨ ਬੁੰਗਾ ਸਾਹਿਬ ਮਹਾਂਪੁਰਸ਼ਾਂ ਦਾ ਉਹ ਤਪ ਸਥਾਨ ਹੈ ਜਿੱਥੇ ਬੈਠ ਕੇ ਆ ਸਾਰੇ ਸਥਾਨ ਦੀ ਸੇਵਾ ਕਰਾਈ। ਆਓ, ਉੱਥੇ ਅੰਮ੍ਰਿਤ ਦੀ ਦਾਤ ਵਰਤਾਈ ਜਾਂਦੀ ਹੈ। ਸਾਰੀਆਂ ਸਿੱਖ ਸੰਗਤਾਂ ਭਾਈ, ਜਿਹੜਾ ਅਵਿਨਾਸ਼ੀ ਹੈ ਸੱਜਣ ਆਇਆ, ਉਹ ਜ਼ਰੂਰ ਮਾਤਾ ਔਰ ਭੈਣਾਂ, ਵੀਰ ਬਜ਼ੁਰਗ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਆਓ, ਮਹਾਂਪੁਰਸ਼ਾਂ ਤੋਂ ਆਪਾਂ ਅੰਮ੍ਰਿਤਮਈ ਕੀਰਤਨ ਦੁਆਰਾ ਸਾਧ ਸੰਗਤ ਰਸ ਭਿੰਨਾ ਕੀਰਤਨ ਆਪਾਂ ਸਰਵਣ ਕਰਕੇ ਨਿਹਾਲ ਹੋਈਏ। ਸੱਚੇ ਪਾਤਸ਼ਾਹ ਕਿਰਪਾ ਕਰ, ਇਕਾਗਰਤਾ ਬਖਸ਼ੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਿਵਾਜ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਸੋ ਦਇਆ ਨਾਮ ਦੇਹੁ ਮੰਗਤ ਜਨ ਕੋ। ਸਦਾ ਰਹੋ ਰੰਗ ਰਾਤਾ। ਮੈਨੂੰ ਆਪਣੇ ਰੰਗਾਂ ਦੇ ਵਿੱਚ ਰੰਗ ਮਾਲਕਾ, ਮੈਨੂੰ ਆਪਣੇ ਰੰਗਾਂ ਦੇ ਵਿੱਚ ਰੰਗ ਮਾਲਕਾ, ਮੈਨੂੰ ਆਪਣੇ।
ਮੈਨੂੰ ਆਪਣੇ ਰੰਗਾਂ ਦੇ ਵਿੱਚ ਰੰਗ ਮਾਲਕਾ, ਮੈਨੂੰ ਆਪਣੇ, ਆਪਣੇ ਰੰਗਾਂ ਦੇ ਵਿੱਚ ਰੰਗ ਮਾਲਕਾ, ਮੈਨੂੰ ਮੈਨੂੰ ਆਪਣੇ ਰੰਗਾਂ ਦੇ ਵਿੱਚ ਰੰਗ ਮਾਲਕਾ, ਮੈਨੂੰ ਆਪਣੇ ਹਾਂ ਆਪਣੇ ਰੰਗਾਂ ਦੇ ਵਿੱਚ ਰੰਗ ਮਾਲਕਾ, ਮੈਨੂੰ ਆਪਣੇ।
ਮੇਰੀ ਇਹੋ ਇੱਕ ਮੰਗ, ਮੇਰੀ ਇਹੋ ਇੱਕ ਮੰਗ,
ਮੇਰੀ ਇਹੋ ਇੱਕ ਮੰਗ, ਮੇਰੀ ਇਹੋ ਇੱਕ, ਮੇਰੀ ਇਹੋ ਇੱਕ ਮੰਗ, ਮੇਰੀ ਇਹੋ ਇੱਕ ਮੰਗ।
ਨਾ ਕੋਈ ਸੰਗ ਮਾਲਕਾ, ਨਾ ਕੋਈ ਸੰਗ ਮਾਲਕਾ,
ਨਾ ਕੋਈ ਸੰਗ ਮਾਲਕਾ, ਨਾ ਕੋਈ ਸੰਗ ਮਾਲਕਾ, ਨਾ ਕੋਈ ਸੰਗ ਮਾਲਕਾ, ਨਾ ਕੋਈ ਸੰਗ ਮਾਲਕਾ।
ਆਪਣੇ ਰੰਗਾਂ ਦੇ ਵਿੱਚ ਰੰਗ ਮਾਲਕਾ, ਮੈਨੂੰ ਆਪਣੇ ਆਪਣੇ ਰੰਗਾਂ ਦੇ ਵਿੱਚ ਰੰਗ ਦਾਤਿਆ, ਮੈਨੂੰ ਆਪਣੇ।
ਮੈਨੂੰ ਆਪਣੇ ਰੰਗਾਂ ਦੇ ਵਿੱਚ ਰੰਗ ਮਾਲਕਾ, ਮੈਨੂੰ ਆਪਣੇ ਆਪਣੇ ਰੰਗਾਂ ਦੇ ਵਿੱਚ ਰੰਗ ਮਾਲਕਾ, ਮੈਨੂੰ ਮੈਨੂੰ ਆਪਣੇ ਰੰਗਾਂ ਦੇ ਵਿੱਚ ਰੰਗ ਮਾਲਕਾ, ਮੈਨੂੰ ਆਪਣੇ ਹਾਂ ਆਪਣੇ ਰੰਗਾਂ ਦੇ ਵਿੱਚ ਰੰਗ ਮਾਲਕਾ, ਮੈਨੂੰ ਆਪਣੇ।
ਜਬ ਤੇ ਦਰਸ਼ਨ ਭੇਟੇ ਸਭ ਭਰੇ ਆਏ, ਮਹਾਨੰਦ ਸੁਧਾ ਕਰ ਸਤਿਗੁਰ ਦਾਤਾ ਪਾਏ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਤ ਸੰਗਤ ਜੀ, ਜਿਤਨੇ ਵੀ ਮਾਈ ਔਰ ਭਾਈ ਗੁਰੂ ਸਾਧ ਸੰਗਤ, ਪਾਵਨ ਪਵਿੱਤਰ ਸਥਾਨ, ਜੁਗੋ ਜੁਗ ਅਟਲ ਚੌਰਾਂ ਤਖਤਾਂ ਦੇ ਮਾਲਕ, ਹਾਜ਼ਰਾ ਹਜ਼ੂਰ ਉਜਾਗਰ ਹਜ਼ੂਰ, ਬਾਣੀ ਕੇ ਬੋਲ।
ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਗੁਰ ਤਾ ਗੱਦੀ ਤੇ ਸੁਭਾਏਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਮੱਸਿਆ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਸਥਾਨ ਵੀਹਵੀਂ ਸਦੀ ਦੇ ਅਵਤਾਰ, ਜਿਨ੍ਹਾਂ ਨੇ ਸੰਸਾਰ ਨੂੰ ਨਿਰੰਕਾਰ ਦੇ ਨਾਲ ਜੋੜਨਾ ਕੀਤਾ, ਦੁਨੀਆ ਦਾ ਭਲਾ ਕੀਤਾ, ਸਾਧੂ ਜਨ ਰੱਬ ਦੇ ਪਿਆਰੇ, ਜਿਨ੍ਹਾਂ ਦੀ ਮਹਿਮਾ ਬਾਣੀ ਅੰਦਰ ਦਰਜ ਹੈ। ਮਹਾਰਾਜ ਕਹਿੰਦੇ, ਇਹੋ ਨਿਸ਼ਾਨੀ ਸਾਧ ਕੀ ਜਿਤ ਭੇਟਤ ਤਰੀਐ। ਅਗੰਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ। ਸੁਣ ਮੀਤਾ ਨਾਨਕ ਬਿਨਵੰਤਾ, ਸਾਧ ਜਨਾਂ ਕੀ ਅਚਰਜ ਕਥਾ। ਰੱਬ ਦੇ ਪਿਆਰੇ ਸੰਸਾਰ ਤੇ ਆਉਂਦੇ ਹਨ। ਰਾਜੇ ਜੋਗੀ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਖ, ਜਿਨ੍ਹਾਂ ਨੂੰ ਜਨਮ ਦੇਣ ਵਾਲੇ ਸਤਿਕਾਰਯੋਗ ਮਾਤਾ ਭੋਲੀ ਕੌਰ ਜੀਆਂ ਦੇ ਅਸਥਾਨ ਤੇ ਆਪਾਂ ਜੋ ਸੰਗਤਾਂ ਅੰਮ੍ਰਿਤ ਵੇਲੇ ਤੋਂ ਹੀ ਇਸ ਪਵਿੱਤਰ ਅਸਥਾਨ ਤੇ ਪਹੁੰਚ ਕਰਕੇ ਨਤਮਸਤਕ ਹੋ ਰਹੀਆਂ ਹਨ, ਸੋ ਥੋੜਾ ਸਮਾਂ ਆਪਾਂ ਵੀ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਲਵਾਈਏ, ਆਪਣੇ ਜੀਵਨ ਤੇ ਸੁਆਸਾਂ ਨੂੰ ਸਫਲਾ ਕਰੀਏ, ਕਿਉਂਕਿ ਪਹਿਲਾਂ ਕਵੀਸ਼ਰੀ ਜਥਿਆਂ ਨੇ ਹਾਜ਼ਰੀ ਲਵਾਈ ਹੈ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸਤਿਗੁਰੂ ਦੀ ਸਿਫਤ ਸਲਾਹ ਕਰਨ ਦੇ ਨਾਲ ਹੁੰਦਾ ਕੀ ਹੈ ਭਾਈ? ਗੁਰੂ ਸਾਹਿਬ ਜੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪੰਚਮ ਪਾਤਸ਼ਾਹ ਕਹਿੰਦੇ, ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਤੇਰੇ ਵਿਵਹਾਰ ਦੇ ਵਿੱਚ ਕਹਿੰਦੇ ਫਰਕ ਆਵੇਗਾ, ਸੁਭਾਅ ਬਦਲੇਗਾ। ਅਕਸਰ ਆਪਾਂ ਸੁਣਦੇ ਹਾਂ ਕਿ ਬੰਦੇ ਦਾ ਸੁਭਾਅ ਨਹੀਂ ਬਦਲਦਾ ਹੁੰਦਾ, ਪਰ ਗੁਰਮੁਖੋ ਕਹਿੰਦੇ ਜਦੋਂ ਗੁਰੂ ਦੀ ਵਡਿਆਈ ਕਰੋਗੇ ਨਾ, ਇੱਕ ਮਨ ਚਿੱਤ ਹੋ ਕੇ ਸੁਣਾਂਗੇ, ਗਾਵਾਂਗੇ, ਜਪਣ ਦੇ ਨਾਲ ਹੁੰਦਾ ਕੀ ਹੈ? ਕਹਿੰਦੇ ਸੁਭਾਅ ਬਦਲਦਾ ਹੈ। ਕਰ ਮਨ ਮੇਰੇ ਸਤ ਵਿਵਹਾਰ, ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲਹਿ ਜੀਉ। ਅੱਜ ਦੁਨੀਆ ਲੋਚਦੀ ਹੈ ਕਿ ਸਾਨੂੰ ਸੁੱਖ ਮਿਲੇ। ਥਾਂ ਥਾਂ ਤੇ ਦੁਨੀਆ ਸੁੱਖ ਭਾਲਦੀ ਹੈ ਵੀ ਸਾਨੂੰ ਕਿਤੇ ਨਾ ਕਿਤੇ ਜਾ ਕੇ ਸਾਡੇ ਦੁੱਖ ਕੱਟੇ ਜਾਣ, ਸਾਨੂੰ ਸੁੱਖ ਮਿਲੇ। ਪਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਬਾਣੀ ਅੰਦਰ ਫਰਮਾਉਂਦੇ ਆ, ਕਹਿੰਦੇ ਭਾਈ ਸੁੱਖ ਤੈਨੂੰ ਇੱਕੋ ਹੀ ਹੈ, ਤਰੀਕਾ ਉਹ ਹੈ। ਮਹਾਰਾਜ ਕਹਿੰਦੇ ਸੁੱਖ ਨਾਹੀ ਰੇ ਹਰ ਭਗਤ ਬਿਨਾ, ਭਗਤੀ ਤੋਂ ਬਿਨਾ ਸੁੱਖ ਕਾਹਦਾ ਗੁਰੂ। ਬਾਕੀ ਦੁਨਿਆਵੀ ਚੀਜ਼ਾਂ ਜਿਹੜੀਆਂ ਅਸੀਂ ਭਾਲਦੇ ਹਾਂ, ਕਹਿੰਦੇ ਕਿਤੇ ਨਾ ਕਿਤੇ ਜਾ ਕੇ ਉਹ ਦੁੱਖ ਬਣਦੀਆਂ ਨੇ। ਥੋੜੇ ਸਮੇਂ ਲਈ ਸੁੱਖ ਹੁੰਦਾ, ਕਹਿੰਦੇ ਇੱਕ ਦਿਨ ਉਹੀ ਚੀਜ਼ਾਂ ਦੁੱਖ ਬਣ ਜਾਂਦੀਆਂ ਨੇ। ਤੇ ਰੱਬ ਦੇ ਪਿਆਰੇ ਮਹਾਂਪੁਰਖ ਸੰਸਾਰ ਤੇ ਆਉਂਦੇ ਆ, ਜਿਹੜੇ ਆਪ ਜੁੜੇ ਹੁੰਦੇ ਆ, ਸੰਸਾਰ ਦੇ ਜੀਵਾਂ ਨੂੰ ਤਾਰਨ ਲਈ ਆਉਂਦੇ ਆ। ਇਸੇ ਤਰ੍ਹਾਂ ਹੀ ਬੇਅੰਤ ਮਹਾਂਪੁਰਖ ਇਸ ਦੁਨੀਆ ਤੇ ਆਏ ਆ, ਜਿਨ੍ਹਾਂ ਦੀ ਬਾਬਤ ਬਾਣੀ ਕਹਿ ਰਹੀ ਹੈ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਨ ਕਾ ਇਹ ਸੁਹਾਉ, ਜਨ ਕੈ ਸੰਗ ਚਿਤ ਆਵੈ। ਜਿਨ੍ਹਾਂ ਦੇ ਮਿਲਣ ਕਰਕੇ ਕਹਿੰਦੇ ਪ੍ਰਮਾਤਮਾ ਚੇਤੇ ਆ ਜਾਵੇ। ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ ਮਨ ਕੀ ਦੁਬਿਧਾ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਐ। ਪਰਮ ਪਦ ਵੀ ਪ੍ਰਾਪਤ ਹੋ ਜਾਂਦੀ ਹੈ ਰੱਬ ਦੇ ਪਿਆਰਿਆਂ ਦੀ ਸੰਗਤ ਕਰਕੇ। ਜੰਮਣ ਮਰਨਾ ਕੱਟਿਆ ਜਾਂਦਾ। ਉਹ ਕਿਵੇਂ? ਕਿ ਹੋਵੇ ਕੋਈ ਪੂਰਨ ਸਾਧੂ ਰੱਬ ਦਾ ਪਿਆਰਾ। ਇਸੇ ਤਰ੍ਹਾਂ ਹੀ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਮਹਾਂਪੁਰਖ, ਜਿਨ੍ਹਾਂ ਦੀ ਇੱਕ ਕਿਤਾਬ ਛਪੀ ਹੈ, ਉਹਦੇ ਵਿੱਚ ਸਾਧੂਆਂ ਦੀ ਮਹਿਮਾ ਲਿਖੀ ਹੋਈ ਹੈ, ਜਿਸ ਕਿਤਾਬ ਦਾ ਨਾਮ ਹੈ ਪੂਰਨ ਸੋਈ ਸੰਤ। ਇੱਕ ਵਾਰੀ ਬਾਬਾ ਦਰਸ਼ਨ ਸਿੰਘ ਕੁੱਲੀ ਵਾਲੇ ਮਹਾਂਪੁਰਖਾਂ ਦਾ ਮਿਲਾਪ ਹੋਇਆ ਬਾਬਾ ਗੁਰਮੁਖ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖ, ਜਿਨ੍ਹਾਂ ਨੇ ਕਾਰ ਸੇਵਾ ਦਾ ਮੁੱਢ ਬੰਨਿਆ, ਤੇ ਜਿਨ੍ਹਾਂ ਨੂੰ ਵੀ ਤੋਰਨ ਵਾਲੇ ਇੱਕ ਫਕੀਰ ਰੱਬ ਦਾ ਪਿਆਰਾ ਬਾਬਾ ਬੀਰਮ ਦਾਸ ਜੀ ਨਗਨ ਮਹਾਂਪੁਰਖ, ਜਿਨ੍ਹਾਂ ਨੇ ਹੁਕਮ ਕੀਤਾ ਸੀ ਮਹਾਂਪੁਰਖਾਂ ਨੂੰ ਕਿ ਤੁਸੀਂ ਗੁਰੂ ਘਰਾਂ ਦੀ ਸੇਵਾ ਕਰਨੀ ਹੈ, ਕਾਰ ਸੇਵਾ। ਬਾਬਾ ਗੁਰਮੁਖ ਸਿੰਘ ਜੀ ਨਨਕਾਣਾ ਸਾਹਿਬ, ਪਾਵਨ ਪਵਿੱਤਰ ਸਥਾਨ, ਜਨਮ ਸਥਾਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਉੱਨੀ ਸੌ ਪੈਂਤੀ ਤੋਂ ਉੱਨੀ ਸੌ ਚੁਤਾਲੀ ਵਿੱਚ ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਜਦੋਂ ਮਹਾਂਪੁਰਖ ਪਹੁੰਚੇ ਸਨ ਰੇਲਵੇ ਸਟੇਸ਼ਨ ਤੇ। ਉਤਰ ਕੇ ਬਾਬਾ ਗੁਰਮੁਖ ਸਿੰਘ ਜੀ ਹੋਰ ਸੰਗਤਾਂ ਦੇ ਨਾਲ ਟਾਂਗੇ ਤੇ ਬਹਿ ਕੇ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਵੱਲ ਜਾ ਰਹੇ ਸਨ। ਰਸਤੇ ਦੇ ਵਿੱਚ ਬਾਬਾ ਜੀ ਨੇ ਦੇਖਿਆ ਕਿ ਇੱਕ ਜ਼ਿਮੀਂਦਾਰ ਆਪਣੇ ਬਲਦਾਂ ਨੂੰ ਚਾਰਾ ਖਾਣ ਨੂੰ ਕਹਿ ਰਿਹਾ, ਪਰ ਉਹ ਖਾ ਨਹੀਂ ਰਹੇ। ਟਾਂਗੇ ਵਾਲੇ ਨੂੰ ਬਾਬਾ ਜੀ ਨੇ ਰੋਕਿਆ, ਉਤਰੇ ਥੱਲੇ, ਕੋਲ ਗਏ, ਜਾ ਕਰਕੇ ਬਲਦਾਂ ਨੂੰ ਕਹਿੰਦੇ ਖਾ ਲਵੋ, ਹੁਣ ਤੇ ਇਹ ਖਾਣਾ ਹੀ ਪੈਣਾ ਭਾਈ। ਤੇ ਉਹ ਬਲਦ ਉਹ ਚਾਰਾ ਖਾਣ ਲੱਗ ਪਏ। ਇਹ ਕੌਤਕ ਦੇਖ ਕੇ ਉਹ ਜ਼ਿਮੀਂਦਾਰ ਕਹਿੰਦਾ, ਮਹਾਂਪੁਰਖੋ, ਮੈਂ ਕਿੰਨੇ ਸਮੇਂ ਦਾ ਇਹਨਾਂ ਨੂੰ ਕਹੀ ਜਾ ਰਿਹਾ ਵੀ ਇਹ ਖਾ ਲੈਣ, ਪਰ ਇਹ ਇੱਧਰ ਉੱਧਰ ਮੂੰਹ ਮਾਰੀ ਜਾਂਦੇ ਆ। ਉਹ ਤੁਹਾਡੇ ਇੱਕ ਵਾਰ ਕਿਹਾ ਤੇ ਖਾਣ ਲੱਗ ਪਏ, ਇਹ ਕੀ ਕੌਤਕ ਹੈ? ਮਹਾਂਪੁਰਖਾਂ ਨੇ ਕਿਹਾ, ਭਾਈ ਬਾਬਾ ਗੁਰਮੁਖ ਸਿੰਘ ਜੀਆਂ ਨੇ, ਕਿ ਇਹ ਜੋ ਤੇਰੇ ਬਲਦ ਨੇ ਨਾ, ਪਿਛਲੇ ਜਨਮ ਵਿੱਚ ਗੁਰੂ ਘਰ ਦਾ ਲੰਗਰ ਛਕਦੇ ਸੀ, ਪ੍ਰਸ਼ਾਦਾ, ਸੇਵਾ ਕੋਈ ਨਹੀਂ ਸੀ ਕਰਦੇ। ਐਸੇ ਇਨਸਾਨ ਬੜੇ ਹੁੰਦੇ ਆ ਦੁਨੀਆ ਤੇ। ਚਲੋ ਕਿਸੇ ਦਾ ਸਰੀਰ ਰੋਗੀ ਹੈ, ਕੋਈ ਬਿਮਾਰ ਹੈ, ਕੋਈ ਸੇਵਾ ਨਹੀਂ ਕਰ ਸਕਦਾ, ਇੱਥੇ ਤੰਦਰੁਸਤ ਬੰਦਾ ਵੀ ਕਈ ਵਾਰ ਤੇ ਮਨੁੱਖ ਗੁਰੂ ਘਰ ਆ ਤੇ ਜਾਂਦਾ, ਪਰ ਕਹਿੰਦੇ ਸੇਵਾ ਥੋੜੀ, ਮੰਗਣ ਬਹੁਤਾ। ਮੰਗੀ ਜਾਂਦੇ ਆ ਗੁਰੂ ਕੋਲੋਂ, ਪਰ ਉਹਨਾਂ ਸੇਵਾ ਸਿਮਰਨ ਨਹੀਂ ਸਾਡੇ ਕੋਲ। ਤੇ ਰੱਬ ਦੇ ਪਿਆਰਿਆਂ ਦਾ ਬਚਨ ਹੈ ਨਾ ਜਿਹੜਾ, ਇੱਕ ਵਾਰ ਜਦੋਂ ਉਹ ਕਰ ਦੇਣ ਕੁਲਾਂ ਤਾਰ ਦਿੰਦੇ ਹੁੰਦੇ, ਤੇ ਜੇ ਨਾਦਰੋਂ ਇਕੱਠੀ ਹੋ ਜਾਵੇ ਸੁਲਤਾਨਾ ਘਾਓ ਕਰਾਈ। ਵੱਡੇ ਵੱਡੇ ਰਾਜਿਆਂ ਨੂੰ ਵੀ ਭੀਖ ਮੰਗਦੇ ਦੇਖਿਆ ਗਿਆ। ਆਓ ਸਮਾਪਤੀ ਕਰੀਏ ਆਪਾਂ। ਤਾਂ ਬਾਬਾ ਗੁਰਮੁਖ ਸਿੰਘ ਜੀਆਂ ਦੇ ਨਾਲ ਬੜਾ ਪ੍ਰੇਮ ਬਣਿਆ Baba Tarsem Singh ਕੁੱਲੀ ਵਾਲੇ ਮਹਾਂਪੁਰਖਾਂ ਦਾ। ਉਹਨਾਂ ਨੇ ਇਹ ਬਚਨ ਸੁਣਾਏ ਸੰਗਤਾਂ ਨੂੰ, ਕਹਿੰਦੇ ਭਾਈ ਗੁਰੂ ਘਰ ਦਾ ਲੰਗਰ ਓਨਾ ਕੁ ਛਕੋ ਜਿੰਨਾ ਕੁ ਛਕ ਸਕੀਏ। ਜਿਹੜੇ ਜੂਠ ਛੱਡਦੇ ਆ ਨਾ, ਉਹ ਫਿਰ ਇਹ ਜੂਨੀਆਂ ਦੇ ਵਿੱਚ ਵੀ ਜਾਣਾ ਪੈ ਜਾਂਦਾ ਕਈ ਵਾਰ। ਇਸੇ ਕਰਕੇ ਇਹਨਾਂ ਨੂੰ ਬਲਦਾ ਜਨਮ, ਇਹਨਾਂ ਨੂੰ ਜੂਨ ਮਿਲੀ ਹੈ, ਕਿਉਂਕਿ ਇਹ ਗੁਰੂ ਘਰ ਦੇ ਵਿੱਚ ਜੂਠ ਛੱਡ ਦਿੰਦੇ ਸੀ, ਮਿੱਟੀ ਦੇ ਵਿੱਚ ਹੁਣ ਇਹ ਮੂੰਹ ਮਾਰਦੇ ਆ, ਘਾਹ ਖਾਂਦੇ ਆ। ਰੱਬ ਦੇ ਫਕੀਰਾਂ ਦੇ ਬਚਨ ਅੱਜ ਚੇਤੇ ਆਉਂਦੇ ਨੇ, ਮਿੱਠੇ ਬੋਲ ਫਕੀਰਾਂ ਦੇ, ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਦੇ।
ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਤੇਰੇ, ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ, ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਤੇਰੇ, ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਤੇਰੇ।
ਚੇਤੇ ਆਉਂਦੇ ਮਿੱਠੇ ਬੋਲ ਫਕੀਰਾਂ, ਚੇਤੇ ਆਉਂਦੇ ਮਿੱਠੇ ਬੋਲ ਫਕੀਰਾਂ ਤੇਰੇ।
ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ, ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਤੇਰੇ, ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਤੇਰੇ, ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਤੇਰੇ।
ਰੱਬੀ ਰੰਗ ਵਿੱਚ ਰੰਗਿਆਂ ਦੇ ਰਲਦੇ ਨਹੀਂ ਦੁਨੀਆ ਨਾਲ ਤੇਰੇ, ਰੱਬੀ ਰੰਗ ਵਿੱਚ ਰੰਗਿਆਂ ਦੇ ਰਲਦੇ ਨਹੀਂ ਦੁਨੀਆ ਨਾਲ ਤੇਰੇ।
ਰੱਬੀ ਰੰਗ ਵਿੱਚ ਰੰਗਿਆਂ ਦੇ ਰਲਦੇ ਨਹੀਂ ਦੁਨੀਆ ਨਾਲ ਤੇਰੇ, ਰੱਬੀ ਰੰਗ ਵਿੱਚ ਰੰਗਿਆਂ ਦੇ ਰਲਦੇ ਨਹੀਂ ਦੁਨੀਆ ਨਾਲ, ਰੱਬੀ ਰੰਗ ਵਿੱਚ ਰੰਗਿਆਂ ਦੇ ਰਲਦੇ ਨਹੀਂ ਦੁਨੀਆ ਨਾਲ ਤੇਰੇ, ਰੱਬੀ ਰੰਗ ਵਿੱਚ ਰੰਗਿਆਂ ਦੇ ਰਲਦੇ ਨਹੀਂ ਦੁਨੀਆ ਨਾਲ ਤੇਰੇ।
ਚੇਤੇ ਆਉਂਦੇ ਮਿੱਠੇ ਬੋਲ ਫਕੀਰਾਂ ਤੇਰੇ, ਚੇਤੇ ਆਉਂਦੇ ਮਿੱਠੇ ਬੋਲ ਫਕੀਰਾਂ
ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ, ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ, ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਤੇਰੇ, ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਤੇਰੇ।
ਆਓ ਭਾਈ ਮਹਾਂਪੁਰਖ ਰੱਬ ਦੇ ਪਿਆਰਿਆਂ ਦੀ ਸੰਗਤ ਨੂੰ ਰਤਨ।